ਉਹਦੇ 'ਚ ਜਿਹੜਾ ਸਿੰਪਟਮ ਹੈ, ਉਹ 'ਚ ਬਲੀਡਿੰਗ ਜਿਹੜੀ ਹੋਣਾ ਜਾਂ ਕੋਈ ਡਿਸਚਾਰਜ ਹੋਣਾ, ਫਾਊਲ ਸਮੈਲਿੰਗ ਡਿਸਚਾਰਜ, ਇਹ ਜਿਹੜੇ ਸ਼ੁਰੂਆਤੀ ਲੱਛਣ ਹੋ ਸਕਦੇ ਆ।
ਤੇ ਅਹ, ਜਦੋਂ ਕੈਂਸਰ ਹੁੰਦਾ ਹੈ, ਪੇਟ ਦੇ ਕੈਂਸਰ ਕਈ ਵਾਰ ਇਦਾਂ ਦੇ ਦੇਖੇ ਜਾਂਦੇ।
ਪੇਟ ਦੇ ਵਿੱਚ ਜ਼ਿਆਦਾ ਸਪੈਸ਼ਲੀ ਇਹ ਪ੍ਰੋਬਲਮ ਹੈ। ਉਹਦੇ 'ਚ ਇਹ ਹੈ ਕਿ ਅਹ, ਮੰਨ ਲਓ ਮੈਂ ਐਗਜ਼ਾਮਪਲ ਦਊਂਗਾ, ਜਿੱਦਾਂ ਬ੍ਰੇਨ ਦਾ ਕੈਂਸਰ ਹੈ। ਮੰਨ ਲਓ ਬ੍ਰੇਨ ਇੱਕ ਕਲੋਜ਼ਡ ਸਪੇਸ ਹੈ, ਯਾਨੀ ਕਿ ਉਹਦੇ 'ਚ ਹਲਕਾ ਜਿਹਾ ਵੀ ਪ੍ਰੈਸ਼ਰ ਕੋਈ ਚੇਂਜ ਹੋਏਗਾ ਤਾਂ ਪੇਸ਼ੈਂਟ ਨੂੰ ਪਤਾ ਲੱਗ ਜਾਏਗਾ। ਪੇਟ ਦੇ ਵਿੱਚ ਉਹ ਐਕਸਪੈਂਡ ਕਰਨ ਲਈ ਜਗ੍ਹਾ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋ ਕਿ ਕਈ ਵਾਰੀ ਬੰਦਾ ਬਹੁਤ ਜ਼ਿਆਦਾ ਓਬੀਸ ਵੀ ਹੋ ਜਾਂਦਾ ਤੇ ਪੇਟ ਕਾਫੀ ਅੱਗੇ ਤੱਕ ਤਾਂ ਵੀ ਆਰਗਨ ਜਿਹੜੇ ਉਹਦੇ ਚੱਲਦੇ ਰਹਿੰਦੇ। ਸੇਮ ਇੱਦਾਂ ਹੀ ਹੁੰਦਾ, ਜਦ ਤੱਕ ਕੈਂਸਰ ਐਡਾ ਵੱਡਾ ਨਾ ਹੋ ਜਾਏ, ਕਿਸੇ ਆਰਗਨ ਦੇ ਉੱਤੇ ਪ੍ਰੈਸ਼ਰ ਪਾਵੇ ਕਿ ਉਹ ਕੰਮ ਕਰਨਾ ਥੋੜਾ ਘੱਟ ਕਰ ਦੇ, ਉਦੋਂ ਤੱਕ ਜਿਹੜਾ ਹੈ ਉਹਦੇ ਸਿੰਪਟਮ ਐਵੀਡੈਂਟ ਨਹੀਂ ਹੁੰਦੇ। ਇਸ ਕਰਕੇ ਜ਼ਿਆਦਾਤਰ ਪੇਸ਼ੈਂਟ ਜਿਹੜੇ ਆ, ਉਹ ਪੇਟ ਦੇ ਕੈਂਸਰ ਵਾਲੇ ਥੋੜੇ ਐਡਵਾਂਸ ਸਟੇਜਸ 'ਚ ਪ੍ਰੈਜ਼ੈਂਟ।
ਕਿੱਦਾਂ ਕਿੱਦਾਂ ਦੇ ਹਾਲਾਤਾਂ?
ਜਿਵੇਂ ਮੈਂ ਉਹਨਾਂ ਦੇ ਵੀ ਸਵਾਲ ਦਾ ਜਵਾਬ ਦਿੰਦਾ, ਜਿੱਦਾਂ ਮੰਨ ਲਓ ਬਦਹਜਮੀ ਹੈ ਤੁਹਾਡੀ, ਜਾ ਹੀ ਨਹੀਂ ਰਹੀ, ਜਾਂ ਕੋਈ ਵੇਗ ਪੇਨਸ ਹੋ ਰਹੇ ਪੇਟ ਦੇ ਵਿੱਚ, ਜਾ ਹੀ ਨਹੀਂ ਰਹੇ, ਸੋਜ਼ਿਸ਼ ਆ ਰਹੀ ਹੈ, ਜਾਂ ਤੁਹਾਡੀਆਂ ਬਾਵਲ ਹੈਬਿਟਸ ਜਿਹੜੀਆਂ, ਮਤਲਬ ਲੈਟਰਨ ਕਦੀ ਕਨਸਟੀਪੇਸ਼ਨ ਹੋ ਜਾਂਦਾ, ਕਦੀ ਡਾਇਰੀਆ ਹੋ ਜਾਂਦਾ, ਜਾਂ ਲੈਟਰਨ ਦੇ ਵਿੱਚ ਖੂਨ ਆਉਂਦਾ ਹੈ। ਇਹ ਸਾਰੇ ਸਿੰਪਟਮ ਜਿਹੜੇ ਆ, ਇਹ ਸ਼ੁਰੂਆਤੀ ਸਿੰਪਟਮ ਹੋ ਸਕਦੇ ਨੇ ਕੈਂਸਰ ਦੇ। ਕਿ ਸਾਡੀ ਬਾਡੀ ਦੇ ਵਿੱਚ ਡੇਲੀ ਰੋਜ਼ਾਨਾ ਲੱਖਾਂ ਸੈੱਲ ਜਿਹੜੇ ਬਣਦੇ ਆ ਤੇ ਟੁੱਟਦੇ ਆ, ਠੀਕ ਹੈ। ਪਰ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ, ਇਹ ਸਾਡੇ ਡੀਐਨਏ ਦੇ ਵਿੱਚ ਕੋਡਡ ਹੁੰਦਾ, ਯਾਨੀ ਕਿ ਇੱਕ ਪ੍ਰੋਗਰਾਮ ਹੈ ਸਾਡੇ ਡੀਐਨਏ, ਉਹਦੇ ਤਹਿਤ ਹੀ ਸਾਰੀ ਪ੍ਰੋਸੈਸ ਹੁੰਦੀ ਹੈ। ਇਹਨੂੰ ਆਪਾਂ ਸੈਨੇਸੈਂਸ ਵੀ ਕਹਿੰਦੇ ਆ, ਪਲੈਨਡ ਡੈਥ ਵੀ ਕਹਿੰਦੇ, ਜਿਹਨੂੰ ਐਪੋਪਟੋਸਿਸ ਕਹਿੰਦੇ ਆ। ਜਦੋਂ ਸੈੱਲ ਦੀ ਗਰੋਥ ਜਿਹੜੀ ਹੈ, ਉਹ ਤੁਹਾਡੇ ਉਹ ਕੋਡਡ ਪ੍ਰੋਗਰਾਮ ਤੋਂ ਬਾਹਰ ਚਲੀ ਜਾਵੇ, ਯਾਨੀ ਕਿ ਸੈੱਲ ਜਿਹੜੇ ਆਪਣੇ ਆਪ ਹੀ ਡਿਵਾਈਡ ਕਰੀ ਜਾ ਰਹੇ, ਕਰੀ ਜਾ ਰਹੇ, ਬੇਸਿਕਲੀ ਉਹ ਕੈਂਸਰ ਬਣ ਜਾਂਦਾ। ਸੈੱਲ ਹੈ ਜਿਹੜਾ ਨਿਰੰਤਰ ਆਪਣੇ ਆਪ ਹੀ, ਜਿੱਥੇ ਬਾਡੀ ਦਾ ਕੋਈ ਕੰਟਰੋਲ ਨਹੀਂ ਹੈ, ਡਿਵਾਈਡ ਕਰੀ ਜਾਂਦਾ, ਕਰੀ ਜਾਂਦਾ। ਜਦੋਂ ਉਹ ਸੈੱਲ ਜਿਹੜਾ ਹੈ ਤੁਹਾਡੇ ਨਾਰਮਲ ਬ੍ਰੇਨ ਦੇ ਫੰਕਸ਼ਨ ਦੇ ਉੱਤੇ ਪ੍ਰੈਸ਼ਰ ਪਾਏਗਾ, ਉਹਦਾ ਫੰਕਸ਼ਨ ਖਰਾਬ ਕਰਦਾ ਜਾਏਗਾ, ਇੱਦਾਂ ਕੈਂਸਰ ਜਿਹੜਾ ਹੌਲੀ ਹੌਲੀ ਡੈਮੇਜ ਕਰਦਾ। ਸੇਮ ਹੋਲਡਸ ਟਰੂ, ਤੁਹਾਡਾ ਕੋਈ ਕਿਤੇ ਵੀ ਬਾਡੀ 'ਚ ਕੈਂਸਰ ਹੋਵੇ, ਚਾਹੇ ਬ੍ਰੈਸਟ 'ਚ ਲੰਪ ਹੋਵੇ, ਜੇ ਉਸੇ ਜਗ੍ਹਾ ਤੇ ਗਰੋ ਕਰਦਾ, ਉੱਥੇ ਸਿੰਪਟਮ ਦੇਗਾ। ਫਿਰ ਉਹ ਬਲੱਡ ਦੇ ਥਰੂ ਫੈਲ ਕੇ ਅਗਰ ਕਿਸੇ ਹੋਰ ਜਗ੍ਹਾ ਤੇ ਜਾ ਰਿਹਾ, ਉੱਥੇ ਵੀ ਉੱਥੇ ਵੀ ਸਿੰਪਟਮ ਦੇਗਾ।